ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਆ ਜੀ। ਤੇ ਹਾਂਜੀ ਫਰੈਂਡਸ, ਮੈਂ ਅੱਜ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਈ, ਨਵੀਂ ਜਾਣਕਾਰੀ ਲੈ ਕੇ ਆਈ ਹਾਂ ਜੀ। ਤੇ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਤੁਹਾਡੇ ਕੋਲ ਮੇਰੀ ਸਾਰੀਆਂ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਪਹੁੰਚ ਸਕਣ। ਹਾਂਜੀ ਫਰੈਂਡਸ, ਅੱਜ ਆਪਾਂ ਗਲੇ ਦੇ ਉੱਪਰ ਜਿਹੜੀ piping, ਗਲੇ ਤੇ ਜਿਹੜੀ piping ਨਿਕਲਦੀ ਸਾਈਡ ਤੇ, ਉਹਦੀ ਵੀਡੀਓ ਬਣਾਵਾਂਗੇ ਜੀ ਅੱਜ। ਤੇ piping ਆਪਾਂ ਕਾਹਦੀ ਕੱਢਣੀ ਹੈ ਜੀ? ਦੇਖੋ, ਰੇਬ ਪੱਟੀ ਦੀ piping ਕੱਢਾਂਗੇ। ਇਹਦੇ ਵਾਸਤੇ ਆਪਾਂ ਰੇਬ ਪੱਟੀ ਲਈ ਹੈ। ਦੇਖੋ, ਰੇਬ ਕੱਪੜਾ ਹੈ ਜੀ, ਇਹ ਵਾਲੀ ਪੱਟੀ ਲਈ ਹੈ, ਜਿਹੜੀ ਸਲਵਾਰ ਦੀ ਸਾਈਡ ਤੋਂ ਲੈਂਦੀ ਪੱਟੀ ਉਹ ਹੈ ਜੀ ਇਹ। ਤੇ ਇਹਦੀ ਆਪਾਂ ਅੱਜ piping ਕੱਢਾਂਗੇ ਜੀ, ਵੀ ਤੁਹਾਨੂੰ ਦੱਸਾਂਗੇ ਜੀ ਆਪਾਂ ਕੱਪੜੇ ਦੀ ਰੇਬ piping ਆਪਾਂ ਕਿਵੇਂ ਕੱਢਣੀ ਆ। ਤੇ ਗਲਾ ਆਪਾਂ ਸਭ ਤੋਂ ਪਹਿਲਾਂ ਜੜ ਕੇ ਰੱਖ ਲਿਆ ਜੀ। ਦੇਖੋ, ਇਸ ਤਰੀਕੇ ਨਾਲ ਗਲਾ ਜੜਿਆ ਹੋਇਆ ਇਹ। ਤੇ ਇਹਦਾ ਕੀ ਕਰਨਾ ਜੀ, ਆਪਾਂ ਗਲੇ ਦੇ ਨਾਲ ਨਾਲ ਬਿਲਕੁਲ ਕੱਪੜਾ ਕਟਿੰਗ ਕਰ ਲੈਣਾ ਜੀ, ਬਿਲਕੁਲ ਨਾਲ ਨਾਲ ਜੀ, ਇਸ ਤਰੀਕੇ ਨਾਲ। ਇਸ ਤਰ੍ਹਾਂ ਦੇਖੋ, ਗਲੇ ਦੇ ਬਿਲਕੁਲ ਨਾਲ ਨਾਲ ਕੱਪੜਾ ਆਪਾਂ ਕਟਿੰਗ ਕਰ ਲਿਆ। ਦੇਖੋ, ਇਸ ਤਰ੍ਹਾਂ ਬਣ ਜੂਗਾ ਜੀ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇਸ ਤਰੀਕੇ ਨਾਲ ਪੱਟੀ ਤੁਸੀਂ ਨੀਚੇ ਰੱਖ ਦੇਣੀ ਗਲੇ ਦੇ, ਪੱਟੀ ਤੁਸੀਂ ਗਲੇ ਥੱਲੇ ਰੱਖ ਦੇਣੀ, ਉੱਪਰ ਤੁਸੀਂ ਇਸ ਤਰੀਕੇ ਨਾਲ ਗਲਾ ਰੱਖ ਦੇਣਾ। ਤੇ ਜਿੰਨੀ ਤੁਸੀਂ ਚੌੜੀ piping ਕੱਢਣੀ ਹੈ ਜੀ, ਉੱਥੇ ਤੁਸੀਂ ਸਿਲਾਈ ਲਾ ਦੇਣੀ ਆ। ਜੇ ਤੁਸੀਂ ਵੱਧ ਚੌੜੀ piping ਕੱਢਣੀ ਹੈ ਤਾਂ ਜੀ ਇੱਥੋਂ ਜਿੰਨੀ ਸਟਾਰਟਿੰਗ ਹੈ ਸਾਰੀ ਓਨੀ ਹੋਣੀ ਚਾਹੀਦੀ ਤੁਹਾਡੀ piping ਸਾਰੇ ਗਲੇ 'ਚ, ਵੱਧ ਘੱਟ ਨਹੀਂ ਹੋਣੀ ਚਾਹੀਦੀ ਜੀ। ਇਸ ਤਰੀਕੇ ਨਾਲ। ਤੇ ਗਲੇ ਦੀ ਗੁਲਾਈ ਦੇ ਨਾਲ ਨਾਲ ਇਹ ਰੇਬ ਪੱਟੀ ਨੂੰ ਤੁਸੀਂ ਗੋਲ ਕਰੀ ਆਉਣਾ ਹੈਗਾ, ਜਿਵੇਂ ਜਿਵੇਂ ਗਲਾ ਤੁਹਾਡਾ ਹੋਈ ਜਾਂਦਾ ਜੀ, ਉਵੇਂ ਉਵੇਂ ਇਸ ਤਰੀਕੇ ਨਾਲ, ਇਸ ਤਰ੍ਹਾਂ। ਦੇਖੋ ਜੀ, ਆਪਾਂ ਗਲੇ ਦੇ ਨਾਲ ਨਾਲ ਸਿਲਾਈ ਲਾ ਲਈ ਹੈ ਸਾਰੀ। ਦੇਖੋ, ਸਾਰੀ ਆਪਣੀ ਸਿਲਾਈ ਬਿਲਕੁਲ ਬਰਾਬਰ ਹੈ। ਜਿੰਨੀ ਆਪਾਂ ਸਟਾਰਟਿੰਗ 'ਚ ਸੀਗੀ ਸਿਲਾਈ ਆਪਣੀ, ਓਨੀ ਹੀ ਇੱਧਰ ਸਿਲਾਈ ਹੈ ਜੀ। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਸ ਤਰ੍ਹਾਂ ਉੱਪਰੋਂ ਬਰਾਬਰ ਕਰ ਲੈਣੀ ਸਾਰੀ piping ਤੁਸੀਂ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਕੀ ਕਰ ਲੈਣਾ, ਸਿੱਧਾ ਪਾਸਾ ਕਰ ਲੈਣਾ ਇਸ ਤਰੀਕੇ ਨਾਲ। ਜਿਹੜੀ ਆਹ ਪੱਟੀ ਹੈ, ਇਹਨੂੰ ਇਸ ਤਰੀਕੇ ਨਾਲ ਥੱਲੇ ਨੂੰ ਫੋਲਡਿੰਗ ਕਰ ਦੇਣਾ। ਦੇਖੋ, ਆਪਣੀ ਇਸ ਤਰੀਕੇ ਨਾਲ piping ਨਿਕਲ ਆਉਣੀ ਆ ਇਸ ਤਰ੍ਹਾਂ।
ਇਸ ਤਰ੍ਹਾਂ ਆਪਣੀ piping ਆ ਜਾਣੀ ਹੈ ਜੀ। ਤੇ ਤੁਸੀਂ ਕੀ ਕਰਨਾ ਜੀ, ਇੱਕ ਵੱਡੇ ਬੱਖੇ ਨੇ ਇੱਥੇ ਸਿਲਾਈ ਲਾ ਦੇਣੀ ਹੈ। piping ਹੈ ਕੱਢ ਕੱਢ ਕੇ ਨਾ ਇੱਧਰ ਨੂੰ ਇਸ ਤਰੀਕੇ ਨਾਲ ਵੱਡੇ ਬੱਖੇ ਨੇ ਇੱਧਰ ਸਿਲਾਈ ਲਾ ਦੇਣੀ ਹੈ। ਬਖਾ ਆਪਾਂ ਵੱਡਾ ਕਰ ਲੈਣਾ ਹੈਗਾ। ਇਸ ਤਰੀਕੇ ਨਾਲ ਆਪਾਂ ਗੋਲ piping ਨਿਕਲ ਗਈ। ਦੇਖੋ ਰੇ ਪੱਟੀ ਵਾਲੀ piping, ਦੇਖੋ ਕਿੰਨੀ ਸੋਹਣੀ ਸਫਾਈ ਦੇ ਨਾਲ piping ਨਿਕਲੀ ਆਪਣੀ। ਜਿਹੜੀਆਂ ਆਹ ਦੋ ਸੀਨਾਂ ਲਾਈਆਂ ਜੀ, ਆਪਾਂ ਬਾਅਦ ਚ ਉਧੇੜ ਦੇਣੀ ਹੈ। ਜਿਹੜਾ ਵੱਡੇ ਬੱਖੇ ਸਿਲਾਈ ਲਾਈ ਸੀ ਇਹ ਉਧੇੜ ਦੇਣੀ ਹੈ, ਇੱਕ ਆਹ ਵਾਲੀ ਸਿਲਾਈ ਉਧੇੜ ਦੇਣੀ ਹੈ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਸੈਂਟਰ ਕਰ ਲੈਣਾ ਗਲੇ ਦਾ। ਫਾਲਤੂ ਕੱਪੜਾ ਉੱਪਰ ਆਪਾਂ ਕਟਿੰਗ ਕਰ ਦੇਣਾ ਇਸ ਤਰੀਕੇ ਨਾਲ। ਸੈਂਟਰ ਕਰ ਲੈਣਾ ਇਸ ਤਰੀਕੇ ਨਾਲ ਗਲੇ ਦਾ। ਇਸ ਤਰ੍ਹਾਂ ਇੱਥੋਂ ਹੀ ਸੈਂਟਰ ਬਣਾ ਦੇਣਾ ਇਸ ਤਰੀਕੇ ਨਾਲ। ਇਸ ਤੋਂ ਬਾਅਦ ਕੀ ਕਰਨਾ ਹੈ ਤੁਸੀਂ, ਅੱਗੇ ਆਪਾਂ ਕੁੜਤੀ ਦੇ ਗਲਾ ਜੜਦੇ ਨਹੀਂ, ਆਪਾਂ ਸਿੱਧੇ ਵਾਲੇ ਪਾਸੇ ਰੱਖਦੇ ਗਲੇ ਨੂੰ। ਇਸ ਤਰੀਕੇ ਨਾਲ ਰੱਖਦੇ ਹਾਂ ਆਪਾਂ ਗਲੇ ਨੂੰ ਜੀ, ਇਸ ਤਰੀਕੇ ਨਾਲ। ਆਪਾਂ ਇਸ ਤਰੀਕੇ ਨਾਲ ਨਹੀਂ ਰੱਖਣਾ ਜੀ, ਇਹ ਗਲਾ ਆਪਾਂ ਕੁੜਤੀ ਦੇ ਪੁੱਠੇ ਵਾਲੇ ਪਾਸੇ ਰੱਖਣਾ। ਆਹ ਆਪਣਾ ਕੁੜਤੀ ਦੇ ਪੁੱਠੇ ਵਾਲਾ ਪਾਸਾ ਹੋ ਗਿਆ ਜੀ, ਇਹਦੇ ਉੱਪਰ ਰੱਖਣਾ ਪੁੱਠੇ ਵਾਲੇ ਪਾਸੇ ਇਸ ਤਰੀਕੇ ਨਾਲ। ਤੇ ਬੁਕਰਮ ਦੇ ਨਾਲ ਨਾਲ ਸਿਲਾਈ ਲਾ ਦੇਣੀ ਹੈ। ਲਓ ਜੀ, ਗਲਾ ਲੱਗ ਗਿਆ ਆਪਣਾ। ਤੁਸੀਂ ਪੁੱਠੇ ਵਾਲੇ ਪਾਸੇ ਕੁੜਤੀ ਦੇ ਗਲਾ ਰੱਖਣਾ ਜੀ। ਜਿਹੜਾ ਆਹ ਵਾਲਾ ਪਾਸਾ ਜੀ ਆਪਣਾ ਪੁੱਠੇ ਵਾਲਾ ਹੈ, ਉੱਪਰ ਆਪਾਂ ਗਲਾ ਰੱਖਿਆ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਕੱਪੜਾ ਵਿੱਚੋਂ ਕਟਿੰਗ ਕਰ ਦਾਂਗੇ ਤੇ ਪੈਰ ਪੈਰ ਦਾ ਕੱਪੜਾ ਰੱਖ ਲਾਂਗੇ ਜੀ। ਕੱਟ ਲਾ ਲਾਂਗੇ ਸਾਰੇ ਆਪਾਂ।
ਇਸ ਤੋਂ ਬਾਅਦ ਕੀ ਕਰਨਾ ਜੀ, ਗਲੇ ਨੂੰ ਸਿੱਧੇ ਵਾਲੇ ਪਾਸੇ ਕਰ ਲੈਣਾ ਆਪਾਂ। ਗਲਾ ਆਪਣੇ ਸਿੱਧੇ ਵਾਲੇ ਪਾਸੇ ਆ ਗਿਆ ਜੀ। ਤੇ ਇਸ ਤਰੀਕੇ ਨਾਲ ਆਪਾਂ ਗਲਾ ਸਹੀ ਕਰਦੇ ਕਰਦੇ ਗਲਾ ਸਹੀ ਕਰਦੇ ਜਾਵਾਂਗੇ ਤੇ ਬਿਲਕੁਲ piping ਦੇ ਨਾਲ ਨਾਲ ਸਿਲਾਈ ਲਾਵਾਂਗੇ ਜੀ, ਬਿਲਕੁਲ piping ਦੇ ਨਾਲ ਨਾਲ। ਸਿਲਾਈ ਆਪਾਂ piping ਦੇ ਉੱਪਰ ਨਹੀਂ ਚੜਾਉਣੀਗੀ, piping ਦੇ ਨਾਲ ਨਾਲ ਸਿਲਾਈ ਲੱਗੂਗੀ ਆਪਣੀ। ਸਿਲਾਈ ਦੇਖੋ ਜੀ, ਬਿਲਕੁਲ piping ਦੇ ਨਾਲ ਨਾਲ ਹੈ, piping ਦੇ ਉੱਪਰ ਆਪਾਂ ਬਿਲਕੁਲ ਵੀ ਸਿਲਾਈ ਨਹੀਂ ਲਾਈ। ਦੇਖੋ ਕਿੰਨੀ ਸਫਾਈ ਦੇ ਨਾਲ ਆਪਣੀ piping ਨਿਕਲੀ ਗਲੇ ਦੀ। ਇਸ ਤੋਂ ਬਾਅਦ ਜਿਹੜਾ ਦੋ ਸੀਨਾਂ ਪਹਿਲਾਂ ਹੀ ਲਾਈਆਂ ਜੀ, ਆਪਾਂ ਉਧੇੜ ਦਿਆਂਗੇ। ਲਓ ਜੀ, ਸਾਰੀਆਂ ਸੀਨਾਂ ਆਪਾਂ ਉਧੇੜਤੀਆਂ, ਸਿਰਫ ਆਪਣੀ ਇੱਕ piping ਵਾਲੀ ਸਿਲਾਈ ਰਹਿ ਗਈ ਹੈ। ਦੇਖੋ ਜੀ, ਆਪਣਾ ਗਲਾ ਕਿੰਨੀ ਸਫਾਈ ਨਾਲ ਬਣਿਆ ਤੇ ਕਿੰਨੇ ਆਸਾਨ ਤਰੀਕੇ ਨਾਲ ਆਪਾਂ ਇਹ ਗਲਾ ਬਣਾਇਆ ਜੀ। ਤੇ ਤੁਸੀਂ ਵੀ ਆਪਣੇ ਘਰੇ ਇਸ ਤਰੀਕੇ ਨਾਲ ਗਲਾ ਬਣਾ ਸਕਦੇ ਆ piping ਵਾਲਾ ਜੀ। ਇੱਥੇ ਤੁਸੀਂ ਲੈਸ ਵੀ ਲਾ ਸਕਦੇ ਆ, piping ਵੀ ਲਾ ਸਕਦੇ ਆ ਜੀ, ਉਹ ਤੁਹਾਡੀ ਇੱਛਾ ਹੈ ਜੀ, ਤੁਸੀਂ piping ਲਾਉਣੀ ਹੈ ਕਿ ਲੈਸ ਲਾਉਣੀ ਹੈ ਜੀ। ਪਰ ਤੁਸੀਂ ਇਸ ਤਰੀਕੇ ਨਾਲ ਬਹੁਤ ਹੀ ਈਜੀ ਤਰੀਕੇ ਨਾਲ ਤੁਸੀਂ ਘਰੇ ਆਪਦੇ ਸੂਟ ਤੇ ਗਲਾ ਤਿਆਰ ਕਰ ਸਕਦੇ ਆ ਜੀ। ਦੇਖਣ ਨੂੰ ਬਹੁਤ ਵਧੀਆ ਗਲਾ ਲੱਗਦਾ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਗਲਾ ਲੱਗਿਆ ਆਪਣਾ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਥੋੜੀ ਮੋਟੀ ਵੀ ਚੰਗੀ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਮਿਲਦੇ ਜੀ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।